ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਲੰਗੜੋਏ ਵਿਖੇ ਮੌਜੂਦ ਹਾਂ ਔਰ ਉਸ Hotspot ਤੇ ਮੌਜੂਦ ਹੈ ਜਿੱਥੇ ਕਿਹਾ ਜਾਂਦਾ ਹੈ ਕਿ drug ਪੈਡਲਰਸ ਦਾ ਜਿਹੜਾ ਗੜ੍ਹ ਹੈ, ਔਰ ਅੱਜ ADGP naresh Kumar arora ਇੱਥੇ ਪਹੁੰਚ ਰਹੇ ਨੇ। ਉਹਨਾਂ ਤੋਂ ਸਵਾਲ ਲਵਾਂਗੇ ਕਿ ਆਮ ਬੰਦਿਆਂ ਨੂੰ ਹਿਊਮਨ ਰਾਈਟਸ ਬਾਰੇ ਤਾਂ ਅੱਜ ਕੱਲ੍ਹ ਬਹੁਤ ਪਤਾ, ਲੇਕਿਨ ਹਿਊਮਨ ਰਿਸਪੌਂਸਿਬਿਲਿਟੀ ਬਾਰੇ ਜਾਣੂ ਹੈਗੇ ਆ ਜਿਹੜੇ ਪੈਡਲਰਸ ਨੇ, ਤਾਂ ਜੋ ਜਿਹੜਾ ਸਮਾਜ ਆ ਉਹ ਇੱਕ ਅੱਛਾ ਸਮਾਜ ਬਣ ਸਕੇ। ਤੇ ਨਾਲ ਦੀ ਨਾਲ ਇਹ ਵੀ ਸਵਾਲ ਲਵਾਂਗੇ ਕਿ ਬਰਾਮਦਗੀਆਂ ਜਿਹੜੀਆਂ ਅੱਜ ਕੱਲ੍ਹ ਬਹੁਤ ਘੱਟ ਹੋ ਰਹੀਆਂ, ਪੁਲਿਸ ਵੱਲੋਂ ਛਾਪੇਮਾਰੀ ਤਾਂ ਹੋ ਰਹੀ ਹੈ, ਪੁਲਿਸ ਵੱਲੋਂ ਨਾਕੇਬੰਦੀ ਕੀਤੀ ਜਾ ਰਹੀ ਹੈ, ਲੇਕਿਨ ਜਿਹੜੇ ਪੈਡਲਰਸ ਜਾਂ ਸਮਗਲਰਸ ਆ ਇਹਨਾਂ ਕੋਲ ਬਰਾਮਦਗੀਆਂ ਜਿਹੜੀਆਂ ਬਹੁਤ ਘੱਟ ਹੋ ਰਹੀਆਂ। ਕੀ ਗੱਲ, ਉਹਦੇ ਪਿੱਛੇ ਕਾਰਨ ਕੀ ਹੈ ਕਿ ਕੀ ਇਹ ਜਿਹੜੇ ਪੈਡਲਰਸ ਆ ਉਹ ਨਸ਼ਾ ਵੇਚਣਾ ਬੰਦ ਕਰ ਗਏ ਆ, ਜਾਂ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਅੱਜ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾਣੀ ਹੈ ਤਾਂ ਆਪਾਂ ਜਿਹੜਾ ਆ ਇਲਾਕਾ ਛੱਡ ਕੇ ਭੱਜ ਜਾਈਏ, ਕਿਤੇ ਹੋਰ ਚਲੇ ਜਾਈਏ? ਤਾਂ ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਆਮ ਲੋਕਾਂ ਦੇ ਮਨਾਂ ਵਿੱਚ ਨੇ। ਆ ਜਿਹੜੇ ਆਮ ਲੋਕਾਂ ਦੀ ਆਵਾਜ਼ ਹੈ ਉਹ ਪੁੱਛਣ ਦੀ ਕੋਸ਼ਿਸ਼ ਕਰਾਂਗੇ, ਤੇ ਜਿਹੜੇ ਪਰਿਵਾਰ ਆ, ਜਿਹੜੇ ਪਰਿਵਾਰ ਪਿਛਲੇ ਲੰਬੇ ਸਮੇਂ ਤੋਂ ਇਹ ਮਾੜੇ ਕੰਮ ਵਿੱਚ ਲਿਪਤ ਨੇ, ਉਹਨਾਂ ਤੋਂ ਵੀ ਪੁੱਛਾਂਗੇ ਕਿ ਉਹਨਾਂ ਦਾ ਇਹ ਕੰਮ ਕਰਨ ਦਾ ਕਾਰਨ ਕੀ ਆ, ਕੰਮ ਛੱਡਦੇ ਕਿਉਂ ਨਹੀਂ ਜਦ ਪਤਾ ਲੱਗ ਗਿਆ ਕਿ ਪੂਰਾ ਪੰਜਾਬ ਜਿਹੜਾ ਨਸ਼ਿਆਂ ਵਿੱਚ ਫਸਿਆ ਹੋਇਆ, ਪੂਰਾ ਪੰਜਾਬ ਜਿਹੜਾ ਧਰਤੀ ਹੇਠਾਂ ਜਾ ਰਿਹਾ ਆ, ਤੁਸੀਂ ਇਹ ਕੰਮ ਕਿਉਂ ਨਹੀਂ ਛੱਡਦੇ, ਨੌਜਵਾਨੀ ਨੂੰ ਜਿਹੜਾ ਕਿਉਂ ਬਰਬਾਦ ਕਰ ਰਹੇ ਹੋ? ਉਹਨਾਂ ਪਰਿਵਾਰਾਂ ਤੋਂ ਵੀ ਸਵਾਲ ਲੈਣ ਦੀ ਕੋਸ਼ਿਸ਼ ਕਰਾਂਗੇ। ਤੇ ਇੱਕ ਵਾਰੀ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ ਦਿਖਾਉਂਦੇ
ਹਾਂ, ਤੁਹਾਨੂੰ ਪਤਾ ਹੀ ਹੈ, ਡਰੱਗਸ ਦੇ ਖਿਲਾਫ ਸਪੈਸ਼ਲ ਕੈਂਪੇਨ ਚਲਾਈ ਜਾ ਰਹੀ ਹੈ ਪੰਜਾਬ ਪੁਲਿਸ ਵੱਲੋਂ। ਤਾਂ ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਕੰਸਰਟਡ ਐਫਰਟ ਹੋ ਰਿਹਾ ਹੈ ਜਿਹੜੇ drug ਸਮਗਲਰਾਂ ਨੂੰ ਫੜਨ ਲਈ, ਇਸ ਕੰਮ ਨੂੰ ਬੰਦ ਕਰਾਉਣ ਲਈ, ਤੇ ਜਿਹੜੇ ਸਾਡੇ ਪੁਆਇੰਟ ਆਫ ਸੇਲ ਨੇ, ਜਿੱਥੇ ਜਿੱਥੇ ਇਹ ਸੇਲ ਹੁੰਦੀ ਹੈ, ਉਹਨਾਂ ਨੂੰ ਰੋਕਣ ਲਈ, ਉੱਥੋਂ ਰਿਕਵਰੀਜ਼ ਦੇ ਲਈ। ਹੋਰ ਇਹ ਪਿਛਲੇ ਹਫਤੇ 10 ਦਿਨ ਤੋਂ ਅਸੀਂ ਇੱਕ ਕੈਂਪੇਨ ਮੋਡ ਦੇ ਵਿੱਚ ਡਰੱਗਸ ਦੇ ਖਿਲਾਫ ਸਾਰੇ ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਹੋ ਰਿਹਾ ਹੈ, ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਸੀਨੀਅਰ ਆਫੀਸਰਸ ਨੂੰ ਵੀ ਭੇਜਿਆ ਗਿਆ ਹੈ ਤਾਂ ਕਿ ਉਹ ਇੱਕ ਤਾਂ ਇਹਨਾਂ ਆਪਰੇਸ਼ਨਸ ਨੂੰ ਸੁਪਰਵਾਈਜ਼ ਕਰਨ ਔਰ ਦੂਸਰਾ ਆਪਣੀ ਫੋਰਸ ਦੀ ਹੌਸਲਾ ਅਫਜ਼ਾਈ ਵੀ ਇਹਦੇ ਨਾਲ ਹੋਵੇ, ਵੀ ਸੀਨੀਅਰ ਆਫੀਸਰ ਜਦੋਂ ਆਉਂਦੇ ਨੇ ਤਾਂ ਕਈ ਇਸ਼ੂਜ਼ ਹੁੰਦੇ ਨੇ ਜਿਹੜੇ ਉਹਨਾਂ ਦੇ ਮੌਕੇ 'ਤੇ ਹੀ ਹੱਲ ਹੋ ਜਾਂਦੇ ਨੇ।
ਸਰ, ਜਿਹੜੇ drug ਪੈਡਲਰਸ ਦੇ ਪਰਿਵਾਰ ਆ ਸਰ, ਇਹਨਾਂ ਨੂੰ ਕਿ ਹਿਊਮਨ ਰਾਈਟਸ ਬਾਰੇ ਤਾਂ ਪਤਾ ਆਪਾਂ ਜਾਣੂ ਕਰਾਉਂਦੇ ਹੀ ਆ, ਕਿ ਹਿਊਮਨ ਰਿਸਪੌਂਸਿਬਿਲਟੀ ਬਾਰੇ ਵੀ ਜਾਣੂ ਕਰਾਇਆ ਜਾਂਦਾ?
ਦੇਖੋ, ਰਿਸਪੌਂਸਿਬਿਲਟੀ ਡਰੱਗਸ ਦੀ ਤੁਹਾਨੂੰ ਪ੍ਰੋਬਲਮ ਪਤਾ ਹੈ, ਇਹ ਇੱਕ ਬੰਦੇ ਦੀ, ਇੱਕ ਡਿਪਾਰਟਮੈਂਟ ਦੀ ਪ੍ਰੋਬਲਮ ਨਹੀਂ ਹੁੰਦੀ। ਇਹ ਮੈਂ ਪਹਿਲਾਂ ਵੀ ਜਦੋਂ ਆਇਆ ਸੀ, ਸ਼ਾਇਦ ਪਹਿਲਾਂ ਵੀ ਗੱਲ ਇਹ ਹੋਈ, ਇਹ ਸਾਡੀ ਸੁਸਾਇਟੀ ਦੀ ਓਵਰਆਲ ਪ੍ਰੋਬਲਮ ਹੈ। ਇਹਦੇ ਵਿੱਚ ਮਲਟੀ ਪ੍ਰੋਂਗਡ ਸਾਨੂੰ ਸਾਰਿਆਂ ਨੂੰ ਕੰਮ ਕਰਨਾ ਪੈਂਦਾ ਹੈ, ਪੇਰੈਂਟਸ ਤੋਂ ਲੈ ਕੇ ਜਿਨ੍ਹਾਂ ਦਾ ਬੱਚਾ ਡਰੱਗਸ ਦੇ ਵਿੱਚ ਜਾਂਦਾ ਹੈ, ਕਿਉਂਕਿ ਪਹਿਲਾਂ ਉਹਦੀ ਡਿਮਾਂਡ ਕ੍ਰੀਏਟ ਹੁੰਦੀ ਹੈ, ਫਿਰ ਹੀ drug ਸਪਲਾਈ ਹੁੰਦੀ ਹੈ, ਫਿਰ ਹੀ ਉਹਦਾ ਵਪਾਰ ਬਣਦਾ ਹੈ। ਤੋ ਇਹ ਦੋਵੇਂ ਪਾਸੋਂ ਹੀ ਚੱਲਦਾ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਅਸੀਂ ਫੈਮਿਲੀ ਲੈਵਲ 'ਤੇ, ਫਿਰ ਸਕੂਲ ਕਾਲਜ ਲੈਵਲ 'ਤੇ, ਸੁਸਾਇਟੀ ਲੈਵਲ 'ਤੇ ਇਹਨੂੰ ਪ੍ਰੀਵੈਂਟ ਕਰਨ ਦੇ ਵੀ ਸਾਨੂੰ ਉਪਰਾਲੇ ਕਰਨੇ ਪੈਂਦੇ ਆ। ਉਹ ਜਦ ਤੱਕ ਉਹ ਨਾ ਹੋਣ, ਦੇਖੋ, ਐਨਫੋਰਸ ਕਰਨਾ, ਇੱਕ ਬੰਦੇ ਨੇ drug ਵੇਚਣ ਆਇਆ, ਉਹਨੂੰ ਫੜਨਾ, ਉਹ ਇੱਕ ਪੁਲਿਸ ਦਾ ਕੰਮ ਹੈ। ਲੇਕਿਨ ਜਿਹੜਾ ਉਹਦੀ ਡਿਮਾਂਡ ਕਰ ਰਿਹਾ ਹੈ, ਜੇ ਉਹ ਬਿਮਾਰ ਹੈ, ਉਹਦੀ ਟਰੀਟਮੈਂਟ ਕਰਨਾ ਹੈਲਥ ਡਿਪਾਰਟਮੈਂਟ ਦਾ ਕੰਮ ਹੈ। ਔਰ ਜਿਹੜੇ ਬੱਚੇ ਹਾਲੇ ਤੱਕ ਡਰੱਗਸ ਨਹੀਂ ਲੈਂਦੇ, ਉਹਨਾਂ ਨੂੰ ਇਹਦੇ ਬਾਰੇ ਚਾਨਣਾ ਪਾਉਣਾ, ਉਹਨਾਂ ਨੂੰ ਇਸ ਚੀਜ਼ ਤੋਂ ਪ੍ਰੀਵੈਂਟ ਕਰਕੇ ਰੱਖਣਾ ਵੀ ਉਹ ਡਰੱਗਸ ਵੱਲ ਨਾ ਜਾਣ, ਉਹਨਾਂ ਨੂੰ ਸਪੋਰਟਸ, ਯੂਥ ਹੈ ਖਾਸ ਕਰਕੇ ਲੋਕ, ਉਹਨਾਂ 'ਚ ਐਨਰਜੀ ਬਹੁਤ ਹੁੰਦੀ ਹੈ, ਉਹਨਾਂ ਦੀ ਐਨਰਜੀ ਨੂੰ ਸਿੱਧੇ ਪਾਸੇ ਲਾਉਣਾ, ਇਹ ਵੀ ਇੱਕ ਬਹੁਤ ਵੱਡਾ ਕੰਮ ਹੁੰਦਾ ਹੈ। ਤੋ ਇਹ ਸਾਨੂੰ ਮਲਟੀ ਪ੍ਰੋਂਗਡ ਰਿਸਪੌਂਸ ਜਿਹੜੀ ਹੈ, ਉਹੀ ਆਪਾਂ ਨੂੰ ਸਕਸੈਸ ਦੇ ਸਕਦੀ ਹੈ ਅਤੇ ਇਹਦੇ 'ਚ ਸਾਰਿਆਂ ਨੂੰ ਹਿੱਸਾ ਪਾਉਣਾ ਪੈਂਦਾ ਹੈ। ਇਹਦੇ 'ਚ ਇੱਕ ਬੰਦਾ ਕਵੇ ਵੀ ਇੱਕ ਬੰਦਾ ਮੈਂ ਇਹ ਕਰ ਲਿਆ, ਉਹ ਕਾਫੀ ਨਹੀਂ ਹੈ। ਹਰ ਬੰਦਾ ਆਪਣਾ ਆਪਣਾ ਰੋਲ ਅਦਾ ਕਰੇ। ਔਰ ਮੈਂ ਇਹ ਕਹਾਂਗਾ ਵੀ ਇਹਦੇ 'ਚ ਜਿਹੜਾ ਪਰਿਵਾਰ ਦਾ, ਪੇਰੈਂਟਸ ਦਾ ਔਰ ਆਪਣੇ ਬਜ਼ੁਰਗਾਂ ਦਾ, ਘਰ ਦੇ ਵੱਡਿਆਂ ਦਾ, ਸਿਆਣੇ ਬੰਦਿਆਂ ਦਾ, ਫਿਰ ਸਕੂਲ ਔਰ ਟੀਚਰਸ ਦਾ, ਉਹ ਸਭ ਨਾਲੋਂ ਵੱਡਾ ਰੋਲ ਹੈ, ਕਿਉਂਕਿ ਬੇਸ ਉੱਥੋਂ ਸ਼ੁਰੂ ਹੁੰਦਾ ਹੈ। ਤਾਂ ਸਾਨੂੰ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਇਸ ਪ੍ਰੋਬਲਮ ਨੂੰ ਹੱਲ ਕਰਨ ਲਈ ਆਪਣਾ ਆਪਣਾ ਉਪਰਾਲਾ ਕਰਨਾ ਚਾਹੀਦਾ ਹੈ।
ਉੱਦਾਂ ਸਰ, ਪੁਲਿਸ ਜਬ ਵੀ ਛਾਪਮਾਰੀ ਕਰਦੀ, ਰੋਡ 'ਤੇ FIR ਦਰਜ ਹੁੰਦਾ, ਨਸ਼ੇ ਮੇਂ ਲਿਪਤ ਬੰਦੇ ਮਿਲ ਜਾਂਦੇ ਨੇ, ਲੇਕਿਨ ਜਬ ਛਾਪਮਾਰੀ ਹੁੰਦੀ ਤਾਂ ਖਾਲੀ ਹੱਥ ਹੁੰਦੀ ਪੁਲਿਸ, ਕੁਛ ਨਹੀਂ ਮਿਲਦਾ। ਕਾਰਨ ਕੀ ਹੈ ਸਰ?
ਇਹ ਇਸ ਤਰ੍ਹਾਂ ਹੁੰਦਾ ਜੀ, ਦੇਖੋ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੋਈ ਵੀ ਚੀਜ਼ ਹਰ ਬੰਦਾ ਆਪਣਾ ਜਦੋਂ ਉਹ ਕੋਈ ਹਰ ਚੀਜ਼, ਇਹ ਪੁਲਿਸ ਚੋਰ ਸਿਪਾਹੀ ਵਾਲੀ ਗੇਮ ਜਿਹੜੀ ਹੈ ਨਾ, ਇਹ ਸਦੀਆਂ ਤੋਂ ਚੱਲੀ ਆ ਰਹੀ ਹੈ। ਇਹਦੇ ਵਿੱਚ ਇਹ ਇੱਕ ਮੌਕੇ 'ਤੇ ਨਹੀਂ ਹੁੰਦਾ। ਹੁਣ ਅੱਜ ਵੀ ਇਹਨਾਂ ਨੇ ਦੇਖੋ, NDPS ਦੇ ਵਿੱਚ ਕੇਸ ਤਾਂ ਦਰਜ ਹੁੰਦਾ ਹੈ ਜਦੋਂ ਕੋਈ ਰਿਕਵਰੀ ਹੁੰਦੀ ਹੈ, ਠੀਕ ਹੈ। ਹਰ ਬੰਦਾ ਐਪਰੀਹੈਂਸਿਵ ਹੁੰਦਾ ਔਰ ਚੋਰੀ ਕਿਉਂ ਹੁੰਦੀ ਹੈ? ਚੋਰ ਕਦੀ ਸਾਹਮਣੇ ਚੋਰੀ ਨਹੀਂ ਕਰਦਾ, ਉਹ ਲੁਕੋ ਕੇ ਹੀ ਕਰਦਾ। ਤਾਂ ਪੁਲਿਸ ਦਾ ਕੰਮ ਹੁੰਦਾ ਉਹਨੂੰ ਲੁਕੀ ਹੋਈ ਚੀਜ਼ ਨੂੰ ਫੜਨਾ। ਹੁਣ ਅੱਜ ਵੀ ਦੇਖੋ, ਜੇ ਸਵੇਰੇ 8 ਵਜੇ ਤੋਂ ਹੁਣ ਹਾਲੇ 11:45 ਹੋਏ ਨੇ, ਤਾਂ ਇਹਨਾਂ ਨੇ ਤਕਰੀਬਨ 8-9 ਕੇਸ ਰਜਿਸਟਰ ਕੀਤੇ ਨੇ ਅੱਜ ਦੇ ਆਪਰੇਸ਼ਨ ਦੇ ਵਿੱਚ। ਸੋ ਇਹ ਇੱਕ ਕੰਟੀਨਿਊਸ ਪ੍ਰੋਸੈਸ ਹੈ। ਇਹਦੇ 'ਚ ਕਹੀਏ ਵੀ ਹੁਣ ਮਿਲ ਗਿਆ ਜਾਂ ਇਹ ਨਹੀਂ ਹੈ ਵੀ ਇਹ ਅਸੀਂ ਜੇ 2 ਵਜੇ ਤੱਕ ਅਸੀਂ ਇੱਕ ਸਪੈਸ਼ਲ ਕੈਂਪੇਨ ਚਲਾਈ ਹੈ, ਅਸੀਂ ਵੀ ਆਏ ਹਾਂ ਵੀ 2 ਵਜੇ ਖਤਮ ਹੋ ਜਾਣਾ ਕੰਮ, ਇਹ ਤਾਂ ਚੱਲਦਾ ਹੀ ਰਹਿੰਦਾ ਹੈ। ਇਹ ਤਾਂ ਰਾਤ ਨੂੰ, ਦਿਨ ਨੂੰ, ਜਦੋਂ ਵੀ। ਔਰ ਇੱਕ ਹੋਰ ਮੈਂ ਚੀਜ਼ ਕਵਾਂ, ਇਹਦੇ ਵਿੱਚ ਸਾਡਾ ਸਾਰਿਆਂ ਦਾ ਯੋਗਦਾਨ, ਸੁਸਾਇਟੀ ਦਾ, ਜਿੱਥੇ ਵੱਡੇ ਵੱਡੇ ਅਸੀਂ ਇੱਕ ਖਰਾਬ ਕਰਨ ਵਾਲੇ ਬਿਗ ਫਿਸ਼ ਨੇ, ਉਹਨਾਂ ਨੂੰ ਫੜਦੇ ਹਾਂ। ਇਨਫੋਰਮੇਸ਼ਨ, ਆਪਾਂ ਅੱਤਵਾਦ ਵੀ ਇੱਦਾਂ ਹੀ ਹੱਲ ਕੀਤਾ ਸੀ। ਜਦੋਂ ਸਾਨੂੰ ਸੁਸਾਇਟੀ ਦੇ ਲੋਕ ਇਨਫੋਰਮੇਸ਼ਨ ਦਿੰਦੇ ਨੇ ਨਾ, ਉਦੋਂ ਹੀ ਇਹ ਸਕਸੈਸ ਮਿਲਦੀ ਹੈ। ਔਰ ਉਹਨਾਂ ਦਾ ਰੋਲ ਹੁੰਦਾ ਵੀ ਉਹਨਾਂ ਦੇ ਇਲਾਕੇ ਦੇ ਵਿੱਚ ਅਗਰ ਕੋਈ ਬੰਦਾ ਇਹ ਵਪਾਰ ਕਰ ਰਿਹਾ ਹੈ, ਉਹ ਇਹ ਨਹੀਂ ਵੀ ਮੈਂ ਇਹਨੂੰ ਕਿਉਂ ਫੜਾਵਾਂ, ਕਿਉਂ ਨਾ ਕਰਾਵਾਂ। ਅਸੀਂ ਹਰ ਇੱਕ ਨੂੰ ਸੁਣਨਾ ਚਾਹੀਏ, ਇਹ ਸਾਡਾ ਆਪਣਾ ਬੱਚਾ ਵੀ ਉਹਦੇ 'ਚ ਕਦੀ ਨਾ ਕਦੀ ਲੱਗ ਸਕਦਾ ਹੈ। ਉਹਨੂੰ ਇਹ ਆਦਤ ਬਹੁਤ ਮਾੜੀ ਹੈ। ਇਹਦੀ ਪ੍ਰੋਬਲਮ ਇਹ ਹੈ ਐਡਿਕਸ਼ਨ। ਇਹ ਉਹੋ ਜਿਹੀ ਚੀਜ਼ ਹੈ ਵੀ ਇੱਕ ਵਾਰੀ ਐਡਿਕਸ਼ਨ ਹੋ ਗਈ ਤਾਂ ਫਿਰ ਬਹੁਤ ਔਖਾ ਪੈਂਦਾ ਉਹਨੂੰ ਛੁਡਾਉਣਾ ਜਿਹੜਾ ਹੈ ਨਾ, ਬਹੁਤ ਮਹਿੰਗਾ ਪੈਂਦਾ। ਔਰ
ਹਾਲੇ ਤੱਕ ਕੋਈ ਰਿਕਵਰੀ ਹੋਈ ਹੈ ਸਰ?
ਅੱਜ ਜਿਹੜੇ ਤੁਹਾਨੂੰ ਦੱਸਿਆ ਵੀ ਇਹਨਾਂ ਨੇ ਹਾਲੇ ਤੱਕ 8 ਕੇਸ ਆਪਣਾ ਰਜਿਸਟਰ ਕੀਤੇ ਨੇ ਤੇ ਫਿਰ ਜਿਹੜਾ ਟੋਟਲ ਹਾਲੇ 2 ਵਜੇ ਤੱਕ ਅਸੀਂ ਆਪਰੇਸ਼ਨ ਸਾਡਾ ਚੱਲੇਗਾ ਤੇ ਇਸ ਤੋਂ ਬਾਅਦ ਕੰਸੋਲੀਡੇਟਡ ਫਿਰ ਤੁਹਾਨੂੰ ਡਿਟੇਲ ਸਾਰੀਆਂ ਜਿਹੜੇ ਜਿਹੜੇ ਹੋਏ ਨੇ।
ਸਰ, 8-9 ਪਰਚੇ ਹੋਏ ਨੇ, ਬੜੀ ਚੰਗੀ ਗੱਲ ਹੈ, ਪਰ ਜਿਹਨਾਂ ਘਰਾਂ ਚੋਂ, ਪੈਡਲਰਸ ਦੇ ਘਰਾਂ ਚੋਂ ਕੁਝ ਰਿਕਵਰੀ ਨਹੀਂ ਹੁੰਦੀ, ਕੀ ਸਮਝੀ ਉਹ ਛੱਡ ਗਏ ਆ ਕੰਮ ਕਿ ਡਰ ਗਏ ਜਾਂ ਪਹਿਲਾਂ ਹੀ ਅਵੇਅਰ ਹੋ ਜਾਂਦੇ ਕਿ ਅੱਜ ਆਪਰੇਸ਼ਨ ਹੋਣ ਵਾਲਾ, ਕਿ ਚਲੇ ਜਾਈਏ?
ਹਾਂਜੀ, ਹਾਂ ਹਾਂ, ਦੇਖੋ, ਇਹਦੇ 'ਚ ਸਾਰੀਆਂ ਗੱਲਾਂ ਹੀ ਹੁੰਦੀਆਂ ਨੇ।
ਜੀ
ਇਹ ਜਿਹੜੀ ਕੁਝ ਬੰਦੇ ਇਹੋ ਜਿਹੇ ਵੀ ਹੋਣਗੇ ਜਿਹੜੇ ਉਹ ਕੰਮ ਨੂੰ ਛੱਡ ਚੁੱਕੇ ਹੋਣਗੇ, ਉਹਨਾਂ ਦੇ ਕੁਝ ਆਪਣੀ ਚੇਂਜ ਕਰ ਲੈਂਦੇ ਨੇ, ਕਿਉਂਕਿ ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਹਰ ਬੰਦਾ ਉਹ ਬਦਲੇਗਾ ਨਹੀਂ, ਕੁਝ ਨਵੀਂ ਪੈਡਲਰਸ ਪੈਦਾ ਹੁੰਦੇ ਨੇ।
ਜੀ ਜੀ ਜੀ
ਇਹ ਜਿਹੜੀ ਇਨਫੋਰਮੇਸ਼ਨ ਜਨਰੇਟ ਹੁੰਦੀ ਹੈ ਨਾ, ਇਹ ਕੁਝ ਪੁਰਾਣੇ ਕੇਸਾਂ ਤੋਂ, ਸਾਡੇ ਜੇਲ੍ਹ ਜਾਂਦੇ ਨੇ, ਹੋਰ ਆਂਢੀਆਂ ਗੁਆਂਢੀਆਂ ਤੋਂ ਸਾਨੂੰ ਜਦੋਂ ਵੀ ਇਹ ਟੋਟਲ ਇਨਫੋਰਮੇਸ਼ਨ ਜਨਰੇਟ ਹੁੰਦੀ ਰਹਿੰਦੀ ਹੈ, ਇਹ ਬਦਲਦਾ ਰਹਿੰਦਾ।
ਜੀ
ਆਪਾਂ ਕਿਸੇ ਨੂੰ ਇੱਦਾਂ ਬਦਨਾਮ ਵੀ ਨਹੀਂ ਕਰਦੇ ਵੀ ਉਹਨੇ ਬਦਲਣਾ ਨਹੀਂ ਹੈ।
ਜੀ
ਔਰ ਇਹ NDPS ਦੇ ਵਿੱਚ ਤਾਂ ਇਹ ਹੈ ਵੀ ਜਦੋਂ ਕਿਸੇ ਕੋਲ ਕੋਈ ਚੀਜ਼ ਨਹੀਂ ਤਾਂ ਆਪਾਂ ਸਾਰਿਆਂ ਨੂੰ ਕਹਿ ਦਈਏ ਵੀ ਇਹ ਪਤਾ ਨਹੀਂ ਜੀ ਇਹਦੇ ਕੋਲ ਕੀ ਹੈਗਾ।
ਜੀ
ਇਹ ਇੱਦਾਂ ਸ਼ੱਕ ਜ਼ਰੂਰ ਹੁੰਦਾ ਜਿਹੜਾ ਬੰਦਾ ਕੰਮ ਕਰਦਾ ਹੈ, ਜਿਹੜੇ ਤੁਹਾਨੂੰ ਇਨਫੋਰਮੇਸ਼ਨ ਮਿਲਦੀ, ਫਿਰ ਉਹ ਜਦ ਤੱਕ ਵੈਰੀਫਾਈ ਹੋ ਕੇ ਜਦੋਂ ਉਹਦੇ ਕੋਲ ਰਿਕਵਰੀ ਹੁੰਦੀ ਹੈ ਨਾ, ਉਦੋਂ ਹੀ ਕੇਸ ਉਹਦੇ 'ਤੇ ਦਰਜ ਹੋ ਸਕਦਾ ਹੈ।
ਜੀ ਸਰ, ਪੁਲਿਸ ਇੱਕ ਹੋਰ ਬੜਾ ਚੰਗਾ ਕੰਮ ਕਰਦੀ, ਪ੍ਰਾਪਰਟੀ ਨੂੰ ਫਰੀਜ਼ ਕਰਦੀ ਹੈ ਜਿਹੜੇ ਪੈਡਲਰਸ ਆ, ਉਹਦਾ ਪ੍ਰਚਾਰ ਹੋਣਾ ਬਹੁਤ ਜ਼ਰੂਰੀ ਹੈ, ਲੋਕ ਘਰ ਘਰ ਗੱਲ ਪਹੁੰਚਣੀ ਚਾਹੀਦੀ ਹੈ।
ਤੋ ਹਾਂ ਹਾਂ, ਉਹਦਾ ਇਹ ਹੁਣ ਜਿਹੜੇ ਦੇਖੋ, ਜਿਨ੍ਹਾਂ ਦੇ ਆਦਤਾਂ ਸੁਧਰਦੀਆਂ ਨਹੀਂ ਜਾਂ ਪੁਰਾਣੇ ਜਿਹੜੇ ਕੰਮ ਕਰਦੇ ਨੇ, ਇਹਦੇ ਵਿੱਚ ਇੱਕ ਵੱਡੀ ਪ੍ਰੋਵੀਜ਼ਨ ਹੈ ਵੀ ਜਿਹੜੀ ਪ੍ਰਾਪਰਟੀ ਉਹਨਾਂ ਨੇ ਪ੍ਰੂਵਨ ਹੋ ਜਾਂਦੀ ਹੈ ਵੀ ਉਹਨਾਂ ਨੇ ਪੈਸੇ ਡਰੱਗਸ ਦੇ ਕੰਮ ਤੋਂ ਇਕੱਠੇ ਕਰਕੇ ਕਮਾਏ ਨੇ, ਔਰ ਫਿਰ ਕਿਸੇ ਨੇ ਆਪਣਾ ਘਰ ਬਣਾਇਆ, ਕਿਸੇ ਨੇ ਕਾਰ ਲਈ ਹੈ, ਔਰ ਉਹਨਾਂ ਚੀਜ਼ਾਂ ਨੂੰ ਉਹ ਯੂਜ਼ ਕਰਦੇ ਨੇ ਅੱਗੋਂ, ਤਾਂ ਇਹਦੇ ਵਿੱਚ ਇਹ ਪ੍ਰੋਵੀਜ਼ਨ ਹੈ ਵੀ ਅਸੀਂ ਜਦੋਂ ਬੰਦਾ ਫੜਿਆ ਜਾਂਦਾ ਹੈ, ਉਸ ਤੋਂ ਬਾਅਦ ਇਹ ਪ੍ਰੂਵ ਹੋ ਜਾਂਦਾ ਵੀ ਇਹ ਪ੍ਰਾਪਰਟੀ ਦਾ ਇਹ ਪੈਸੇ ਜਿਹੜੇ ਡਰੱਗਸ ਤੋਂ ਕਮਾਏ ਇਸ ਕੰਮ ਲਈ ਲਾਏ ਗਏ ਨੇ, ਤੇ ਉਹ ਕੋਰਟ ਦੇ ਆਰਡਰਾਂ ਦੇ ਨਾਲ ਇੱਕ ਬੋਰਡ ਹੁੰਦਾ ਐਡਵਾਈਜ਼ਰੀ, ਉਹ ਅਸੀਂ ਉਸ ਪ੍ਰਾਪਰਟੀ ਨੂੰ ਫਰੀਜ਼ ਕਰ ਸਕਦੇ ਹਾਂ ਤੇ ਸਰਕਾਰ ਉਸ ਨੂੰ ਐਕਵਾਇਰ ਕਰ ਸਕਦੀ ਹੈ ਬਾਅਦ ਦੇ ਵਿੱਚ।
ਜੀ ਜੀ
ਤੋ ਉਹ ਇਸ ਤਰ੍ਹਾਂ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਨ ਨਾਲ ਉਹ ਕਾਫੀ ਉਹਨਾਂ ਦੇ ਕੰਮ ਨੂੰ ਠੱਲ ਪੈਂਦੀ ਹੈ। ਜੇ ਤੁਸੀਂ ਕਿਸੇ ਦੀ ਗੱਡੀ ਵਗੈਰਾ ਫਰੀਜ਼ ਕਰ ਲਓਗੇ ਤਾਂ ਉਹਦਾ ਕੰਮ ਰੁਕ ਜਾਏਗਾ। ਕਿਸੇ ਦਾ ਮਕਾਨ ਉਹ ਛੱਡ ਗਿਆ, ਉਹ ਕਹਿੰਦਾ ਵੀ ਜਦੋਂ ਉਹਨੂੰ ਫਰੀਜ਼ ਕਰ ਲਿਆ ਫਿਰ ਉਹ ਅੱਗੇ ਵੇਚ ਨਹੀਂ ਸਕਦਾ, ਫਿਰ ਉਹ ਤਾਂ ਉਹਦੇ ਨਾਲ ਕਾਫੀ ਉਹਨਾਂ ਨੂੰ ਪ੍ਰੈਸ਼ਰ ਪੈਂਦਾ ਹੈ।
ਜੀ
ਔਰ ਉਹ ਇਹਦੇ ਵਿੱਚ ਕਈ ਬੰਦੇ ਕੰਮ ਆਪਣਾ ਛੱਡ ਵੀ ਜਾਂਦੇ ਨੇ, ਕਿਉਂਕਿ ਉਹ ਇੱਕ ਕਾਸਟ ਬੈਨੀਫਿਟ ਐਨਾਲਿਸਿਸ ਹੈ, ਜੇ ਉਹਨੂੰ ਘਾਟਾ ਹੋਇਆ ਜਿਹੜੇ ਕੰਮ ਦਾ ਕਿਉਂ ਕਰੂਗਾ।
ਜੀ
ਸੋ ਇਹੀ ਚੀਜ਼ ਹੈ ਵੀ ਅਸੀਂ ਕ੍ਰਾਈਮ ਦੀ ਜਿਹੜੀ ਨਾ ਸੌਖਾ ਨਾ ਹੋਵੇ, ਉਹਦੀ ਕੋਸਟ ਨੂੰ ਇਨਕਰੀਜ਼ ਕਰੀਏ।
ਜੀ ਜੀ
ਸੋ ਪੁਲਿਸ ਦਾ ਔਰ ਸਾਡਾ ਈਵਨ ਸਾਰਿਆਂ ਦਾ ਸਮਾਜ ਦਾ ਵੀ ਜਿਹੜਾ ਮਾੜੇ ਕੰਮ ਕਰਦਾ ਨਾ, ਉਹਨੂੰ ਉਹਦਾ ਹਰਜਾਨਾ ਭਰਨਾ ਪਵੇ।
ਜੀ ਸਰ, ਚੁਣੌਤੀ ਤਾਂ ਹੈ ਪੁਲਿਸ, ਲੇਕਿਨ ਚੇਤਾਵਨੀ ਕੋਈ ਦੇਣਾ ਚਾਹੋਗੇ?
ਮੈਂ ਤਾਂ ਇਹਦੇ ਵਿੱਚ ਅਪੀਲ ਕਰਾਂਗਾ, ਚੇਤਾਵਨੀ ਤਾਂ ਦੇਖੋ ਪੁਲਿਸ ਨੇ ਆਪਣਾ ਕੰਮ ਕਰੀ ਜਾਣਾ।
ਜੀ
ਅਸੀਂ ਸਾਰੇ ਆਏ ਹਾਂ, ਤੁਸੀਂ ਰੋਜ਼ ਦੇਖਦੇ ਵੀ ਹੋ, ਕਿਤੇ ਵੀ ਕੋਈ ਵੀ ਕ੍ਰਾਈਮ ਹੋਵੇ।
ਜੀ
ਔਰ ਇਹ ਤਾਂ ਸਾਡਾ ਇਹ ਜਿਹੜੀ ਸਾਨੂੰ ਸਾਡੇ ਸਮਾਜ ਦਾ, ਸਾਡੇ ਈਵਨ ਅਸੀਂ ਬਾਰਡਰ ਸਟੇਟ ਹਾਂ ਔਰ ਸਾਨੂੰ ਤਾਂ ਚੁਣੌਤੀਆਂ ਇਹਦਾ ਅੱਧੇ ਨਾਲੋਂ ਜ਼ਿਆਦਾ ਹਿੱਸਾ ਤਾਂ ਸਾਨੂੰ ਬਾਹਰੋਂ ਜਿਹੜੀ ਇਹਦੀ ਸਪਲਾਈ ਹੈ ਔਰ ਉਹਦੇ ਕਾਰਨ ਕਰਕੇ ਇੱਥੇ ਬਾਰਡਰ ਸਟੇਟ ਦੇ ਸਾਡੇ ਪੰਗੇ ਜ਼ਿਆਦਾ ਹੁੰਦੇ ਹੈ।
ਜੀ
ਅਤੇ ਅਗਰ ਇਹੀ ਚੀਜ਼ ਇਨਲੈਂਡ ਸਟੇਟ ਹੁੰਦੀ, ਉੱਥੇ ਪ੍ਰੋਬਲਮ ਘੱਟ ਹੁੰਦੀ।
ਜੀ
ਸਾਨੂੰ ਇਨਲੈਂਡ ਹੀ ਸਾਡਾ ਜਦੋਂ ਸਪਲਾਈ ਵਾਇਆ ਡਰੋਨ ਆ ਜਾਂਦੀ ਹੈ, ਜਦੋਂ ਸਮਾਨ ਹੀ ਤੁਹਾਨੂੰ ਅਵੇਲੇਬਲ ਹੋ ਗਿਆ ਤਾਂ ਫਿਰ ਉਹ ਖਾਣਾ ਪੀਣਾ ਤਾਂ ਹੋਰ ਸਾਰੀਆਂ ਗੱਲਾਂ ਉਹਦੇ ਨਾਲ ਐਸੋਸੀਏਟ ਹੋਏ, ਤਾਂ ਸਾਨੂੰ ਤਾਂ ਡਬਲ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ। ਪਰ ਇਹ as a Punjabi, as a ਮੈਂ ਇਹ ਅਪੀਲ ਸਾਰਿਆਂ ਨੂੰ ਕਰਾਂਗਾ ਵੀ ਇਹ ਸਾਡਾ ਸਾਰਿਆਂ ਦਾ ਫਰਜ਼ ਹੈ ਵੀ ਇਹ ਜਿਹੜਾ ਇੱਕ ਇਹ ਕੋਹੜ ਹੈ ਔਰ ਅਸੀਂ ਆਪਣੀ ਜਨਰੇਸ਼ਨ ਨੂੰ ਇਸ ਤੋਂ ਬਚਾਈਏ। ਇਹ ਸਾਡਾ ਸਾਰਿਆਂ ਦੀ ਜ਼ਿੰਮੇਵਾਰੀ ਹੈ, ਆਪਣੇ ਘਰ ਤੋਂ ਲੈ ਕੇ ਆਪਣੇ ਸਮਾਜ ਤੱਕ, ਸੁਸਾਇਟੀ ਤੱਕ, ਔਰ ਫਿਰ ਇਹ ਪੁਲਿਸ ਦੇ ਨਾਲ ਆਪਾਂ ਕੋਆਪਰੇਟ ਕਰੀਏ ਔਰ ਆਪਣਾ ਆਪਣਾ ਇਹਦੇ ਵਿੱਚ ਯੋਗਦਾਨ ਪਾਈਏ। ਇਹ ਸਾਰੇ।
ਸਰ, ਇੱਕ ਟਰਾਂਸਫਰ ਐਂਡ ਪੋਸਟਿੰਗ ਨੂੰ ਲੈ ਕੇ ਬੜਾ ਮਹਿਕਮੇ ਦੇ ਵਿੱਚ ਚੱਲ ਰਿਹਾ ਹੈ ਕਿ ਬਹੁਤ ਰੀਸ਼ਫਲ ਕਰ ਰਿਹਾ ਹੈ ਇਸ ਵਕਤ ਮੁਲਾਜ਼ਮਾਂ ਨੂੰ।
ਹਾਂਜੀ,
ਤੁਹਾਨੂੰ ਕੀ ਲੱਗਦਾ ਕਿ ਇਹਦੇ ਨਾਲ ਫਰਕ ਪਏਗਾ?
ਦੇਖੋ, ਟਰਾਂਸਫਰ ਪੋਸਟਿੰਗ ਜੇ ਕਹੀਏ 1 ਲੱਖ ਦੀ ਫੋਰਸ ਹੈ, ਇਹਦੇ ਵਿੱਚ ਇਹ ਸਾਡਾ ਜਿਵੇਂ ਹੁਣ ਕਹਿੰਦੇ 10,000 ਕਰਤੀਆਂ ਤਾਂ ਓਨਲੀ 10%। ਅਦਰਵਾਈਜ਼ ਤੁਸੀਂ ਦੇਖੋ ਸਾਡੀ 10% ਜੇ ਟਰਾਂਸਫਰਸ ਹੋਈਆਂ ਤਾਂ ਜੇ ਅਸੀਂ ਕੈਲਕੂਲੇਟਿਵ ਵਾਈਜ਼ ਹੀ ਕਰੀਏ ਨਾ, ਤੇ ਇੱਕ ਇਹ ਤਾਂ ਅੰਗਰੇਜ਼ਾਂ ਦੇ ਟਾਈਮ ਤੋਂ ਇੱਕ ਰੂਲ ਚੱਲ ਰਿਹਾ ਵੀ ਇੱਕ ਥਾਂ 'ਤੇ ਇੱਕ ਬੰਦੇ ਨੇ 3 ਸਾਲ ਰਹਿਣਾ। ਇੱਕ ਸਟੈਂਡਰਡ ਰੂਲ ਜਿਹੜਾ ਸਾਰਿਆਂ ਨੂੰ ਪਤਾ ਹੈ ਵੀ ਇਹ ਇਹਦੇ 'ਤੇ ਰਹਿਣਾ। ਜੇ ਮੇਰੀ 30 ਸਾਲ ਦੀ ਸਰਵਿਸ ਹੋਏਗੀ ਤਾਂ 10 ਵਾਰੀ ਮੇਰੀ ਟਰਾਂਸਫਰ ਹੋਏਗੀ। ਇਹ ਕਈ ਵਾਰੀ ਕੀ ਹੁੰਦਾ, ਜਿੱਦਾਂ ਇਹ ਬਲਕ 'ਚ ਦਿਖਦੀਆਂ ਹੈ ਕਿਉਂਕਿ ਸਾਡੀ ਫੋਰਸ ਬਹੁਤ ਵੱਡੀ ਹੈ, ਇਸ ਕਰਕੇ 1 ਲੱਖ 'ਚੋਂ ਜੇ 10,000 ਦੀ ਹੋਈ ਹੈ ਤਾਂ ਉਹ ਕੋਈ ਫਿਗਰ ਨਹੀਂ ਹੈਗੀ, ਠੀਕ ਹੈ ਨਾ ਜੀ। ਮਤਲਬ 10, ਮੇਰੇ ਕੋਲ 10 ਮੁਲਾਜ਼ਮ ਨੇ, ਉਹ 'ਚੋਂ ਮੈਂ ਇੱਕ ਦੀ ਕੀਤੀ ਹੈ ਔਰ ਉਹ ਵਾਰੀ-ਵਾਰੀ ਉਹਨੇ 3 ਸਾਲ ਬਾਅਦ ਹਰ ਬੰਦੇ ਦੀ ਪੋਸਟਿੰਗ ਚੇਂਜ ਹੋਣੀ ਹੈ, ਹਰ ਬੰਦੇ। ਔਰ ਇਹ ਗਵਰਨਮੈਂਟ ਸਰਵਿਸ ਦੇ ਵਿੱਚ ਇਹ ਹਰ ਬੰਦੇ ਨੂੰ ਆਪਣੇ ਆਪਣੇ ਨੂੰ ਪਤਾ ਹੁੰਦਾ ਹੈ।
ਪ੍ਰਪੇਅਰ ਰਹਿਣਾ ਚਾਹੀਦਾ, ਤੁਹਾਡਾ ਕਹਿਣ ਦਾ ਮਤਲਬ।
ਤੁਸੀਂ ਪੁੱਛਦੇ ਨਹੀਂ ਜੇ ਕੋਈ ਨਾ ਸਾਡੇ, ਅਸੀਂ ਹੈਗੇ ਹਾਂ ਸਿਵਲ ਪੁਲਿਸ, ਕਿਉਂਕਿ ਅਸੀਂ ਸਾਰੇ ਰਲ ਕੇ ਸੁਸਾਇਟੀ ਦੇ ਨਾਲ ਵਿਚਰਦੇ ਹਾਂ। ਜਿਹੜੀ ਆਰਮਡ ਪੁਲਿਸ ਹੁੰਦੀ ਹੈ, ਆਰਮੀ ਹੁੰਦੀ ਹੈ, ਉਹ ਜਦੋਂ ਇੱਕ ਬਟਾਲੀਅਨ ਆਉਂਦੀ ਹੈ, ਉਹਨੂੰ ਤੁਹਾਨੂੰ ਪਤਾ ਹੁੰਦਾ ਵੀ ਇਹਨੇ 2.5 ਸਾਲ ਰਹਿਣਾ, ਉਹਦੀ ਹਰ 3 ਸਾਲ ਹੋਣੀ ਹੋਣੀ ਹੈ।
ਬਿਲਕੁਲ
ਤੇ ਉੱਥੇ ਕੋਈ ਉਹ ਇਹ ਤੁਹਾਡੇ ਇਹ ਨਿਊਜ਼ ਪਤਾ ਨਹੀਂ ਕਿਉਂ ਬਣ ਗਈ, ਕਿਉਂਕਿ ਇਹ ਤਾਂ ਸਾਡਾ ਇੱਕ ਰੋਜ਼ ਦਾ ਕੰਮ ਹੈ। ਲੱਖ ਬੰਦਿਆਂ ਚੋਂ 10% ਕੀਤੇ ਹੈ ਤੇ ਇੱਕ ਥਾਣੇ 'ਚ 100 ਬੰਦੇ ਆ ਤਾਂ 10 ਬੰਦੇ ਤਾਂ ਉਹਦੇ ਉਹ ਤਾਂ ਹਰ ਉਹ ਸਾਲ ਬਾਅਦ, 6 ਮਹੀਨੇ ਬਾਅਦ ਹੋ ਹੀ ਜਾਣੇ ਆ।
ਠੀਕ ਹੈ, ਸਾਈਕਲ। ਠੀਕ, thank you, thank.
ਤਾਂ ਇਸ ਲਈ ਇਹ ਕੋਈ ਤਾਂ administrative issue ਹੈ, ਇਹ ਬਾਈ ਚਾਂਸ ਕਿਸੇ ਨੇ ਚੱਕ ਲਿਆ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਓਕੇ।